ਆਓ ਬਾਬਾ ਜੀ, ਮਗਰਲੇ ਪਾਸੇ ਆਓ, ਪਿਛਲੇ ਪਾਸੇ ਆਓ।
ਆ ਫੜੋ ਇੱਥੇ ਇਹਨਾਂ ਤੋਂ ਨਾਲ।
ਹਾਂਜੀ,
ਉੱਥੇ Himachal ਦੀ ਬੱਸਾਂ ਨੇ ਲਾਏ ਇੱਥੇ।
ਬਸ ਬਸ ਲਾਤੇ, ਬਸ ਬਸ, ਉਹ ਬਸ। ਹੋਰ ਕਿੱਥੇ Himachal ਆਈ ਗੱਡੀ? ਤੁਹਾਡੀ ਭਾਈ ਗੱਡੀ?
ਉਹ ਸਾਈਡ ਗਲਾਸ ਵੀ ਦੇਖਣਾ, ਉੱਪਰ ਵਾਲਾ ਨਾ ਗਲਤ ਲਾਤਾ ਤੁਸੀਂ ਯਾਰ।
ਨਹੀਂ ਨਹੀਂ, ਠੀਕ ਆ ਗੱਲ ਉਹਨਾਂ ਦੀ।
ਜਿੱਥੇ ਲੱਤੇ ਡਰਾਈਵਰ ਨੂੰ।
ਹੋਰ ਕਿਹੜੀਆਂ Himachal ਵਾਲੀ ਗੱਡੀਆਂ?
ਆਪਣੀ Himachal ਦੀ ਕੁੱਲੂ ਵਾਲੀ ਆਣੀ ਹੋਣੀ ਹੈ ਜੀ।
ਆਜੋ ਸਾਰੇ ਜਣੇ ਜਾਓ ਇੱਥੇ।
ਹੈ 6:30 ਵਜੇ ਜਾਂਦੀ ਆ।
ਆਜੋ ਇੱਧਰ ਸਾਰੇ ਜਣੇ।
ਹਾਂ।
ਸੁਖਜਿੰਦਰ, ਸਾਰਿਆਂ ਨੂੰ ਇੱਥੇ ਆ ਜਾਓ, ਸਾਰਿਆਂ ਨੂੰ ਇੱਥੇ ਆ ਜਾਓ।
ਉਹ ਆ ਗਿਆ ਮੈਂ। ਮਾਰ ਸਮਾਨ ਖਾ ਬੰਦੇ ਇਕੱਠੇ ਕਰੋ ਯਾਰ, ਅੱਧੇ ਉਧਰ ਨੂੰ ਤੁਰੇ।
ਮੈਂ ਸਾਰਿਆਂ ਨੂੰ ਤਵਾਈ ਮਾਰ, ਸਾਰਿਆਂ ਨੂੰ ਤਵਾਈ ਮਾਰ।
ਜਿੰਦਰ, ਇੱਧਰ ਆ ਜਾਓ।
ਬੰਦੇ ਇਕੱਠੇ।
ਚੱਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਬੱਸ ਸਟੈਂਡ 'ਚ ਅਸੀਂ ਖੜੇ ਆ। ਇਹ ਬੱਸਾਂ ਜਿਹੜੀਆਂ Himachal ਨੂੰ ਜਾ ਰਹੀਆਂ ਨੇ, ਸਾਡੇ ਨੌਜਵਾਨਾਂ ਨੇ, ਦਲ ਖਾਲਸਾ ਜ਼ਿਲ੍ਹਾ ਪ੍ਰਧਾਨ ਭਾਜੀ ਬਲਜਿੰਦਰ ਸਿੰਘ ਜੀ, ਦਾਸ sikh ਯੂਥ ਤੋਂ ਪੰਜਾਬ ਯੂਥ ਵਿੰਗ ਦਲ ਖਾਲਸਾ ਦਾ ਮੁੱਖ ਸੇਵਾਦਾਰ ਤੇ ਸਾਡੇ ਨੌਜਵਾਨ, ਲਗਾਤਾਰ ਘਟਨਾਵਾਂ ਵਾਪਰ ਰਹੀਆਂ ਨੇ। ਜਿਹੜੇ ਸ਼ਰਾਰਤੀ ਲੋਕ ਨੇ, ਜਿਹੜੇ ਸਾਨੂੰ ਇੱਥੇ ਇਕੱਠਿਆਂ ਵਸਦਾ ਦੇਖਣਾ ਨਹੀਂ ਚਾਹੁੰਦੇ ਤੇ ਜਿਨ੍ਹਾਂ ਨੂੰ ਇਹ ਸੰਤਾਂ ਦੀ ਤਸਵੀਰ ਤੋਂ ਪ੍ਰੋਬਲਮ ਆ, ਜਿਨ੍ਹਾਂ ਨੂੰ ਸੰਤਾਂ ਦੀ ਉਸ ਗੋਲ ਦਸਤਾਰ ਤੋਂ ਸਮੱਸਿਆ ਆ, ਸਿੱਖਾਂ ਦੀਆਂ ਪ੍ਰਕਾਸ਼ ਦਾੜ੍ਹਿਆਂ ਤੋਂ ਪ੍ਰੋਬਲਮ ਆ। ਉਹ ਅਮਨ ਸੂਦ ਦਾ ਜੋ ਕਹਿਣਾ ਆ ਕਿ ਭਿੰਡਰਾਂ ਵਾਲੇ ਦੇ ਪੋਸਟਰ ਲੈ ਕੇ, ਝੰਡੇ ਲੈ ਕੇ Himachal 'ਚ ਵੜਨ ਨਹੀਂ ਦੇਵਾਂਗੇ। ਤੇ ਸਾਡਾ ਪੰਜਾਬ ਦੀ ਧਰਤੀ ਤੋਂ ਇਹ ਐਲਾਨ ਆ ਕਿ ਪੰਜਾਬ ਜਿਹੜਾ ਗੁਰਾਂ ਦੇ ਨਾਂ ਤੇ ਵਸਦਾ ਆ ਤੇ ਸੰਤ ਜਰਨੈਲ ਸਿੰਘ ਹੁਣੀ ਸਾਡੇ ਦਿਲਾਂ 'ਚ ਵਸਦੇ ਨੇ। ਉਹ ਝੰਡਾ ਤੁਸੀਂ ਲਾਹ ਲਿਆ, ਇਹ ਸਾਡੇ ਦਿਲਾਂ 'ਚ ਵਸਦੇ ਨੇ। ਤੇ ਪੰਜਾਬ ਦੇ ਵਿੱਚ ਜੇ Himachal ਦੀ ਬੱਸ ਨੇ Himachal ਵਾਲਿਆਂ ਨੇ ਐਂਟਰ ਕਰਨਾ ਆ, ਜੇ ਵੀ ਉਹਦੇ ਬੱਸ ਦੇ ਉੱਪਰ ਇਹ ਤਸਵੀਰ ਸੰਤਾਂ ਦੀ ਲੱਗੀ ਹੋਏਗੀ ਤਾਂ ਉਹੀ ਪੰਜਾਬ 'ਚ ਐਂਟਰ ਕਰ ਸਕਦਾ। ਇਹ ਸਾਡਾ ਨੌਜਵਾਨਾਂ ਦਾ ਅੱਜ ਐਲਾਨ ਆ।
ਬੋਲੇ ਸੋ ਨਿਹਾਲ।
ਇਹ ਦੋ ਟਕੇ ਦੇ ਲੋਕ ਨੇ ਜਿਹੜੇ ਕਿ ਖਾਸ ਕਰਕੇ ਮੈਂ ਉਹਨਾਂ ਹਿੰਦੂ ਵੀਰਾਂ ਨੂੰ ਕਹਿਣਾ ਚਾਹੁੰਦਾ ਜਿਹੜੇ Himachal ਤੋਂ ਆ ਕੇ ਪੰਜਾਬ ਵਿੱਚ ਕਾਰੋਬਾਰ ਕਰਦੇ ਨੇ। ਤੇ ਅੱਜ ਅਸੀਂ ਹੁਸ਼ਿਆਰਪੁਰ ਦੀ ਗੱਲ ਕਰਦੇ, 70% ਇੱਥੇ ਫੈਕਟਰੀਆਂ ਦੇ ਵਿੱਚ Himachal ਤੋਂ ਆ ਕੇ ਸਾਰੇ ਕਾਰੋਬਾਰ ਕਰ ਆਪਣੀਆਂ ਨੌਕਰੀਆਂ ਕਰ ਰਹੇ ਨੇ। ਇਹ ਸਮੱਸਿਆ ਕ੍ਰੀਏਟ ਹੋਏਗੀ ਤੇ ਇਹਦਾ ਜ਼ਿੰਮੇਵਾਰ ਅਮਨ ਅਰੋੜਾ ਆ, Himachal ਦਾ ਪ੍ਰਸ਼ਾਸਨ ਆ, ਇੱਥੇ ਦੀ ਪੁਲਿਸ ਪ੍ਰਸ਼ਾਸਨ ਆ, ਇੱਥੇ ਦਾ ਸੀਐਮ ਆ, ਜਿਹੜਾ ਇਹਨੂੰ ਨੱਥ ਨਹੀਂ ਪਾ ਰਿਹਾ। 2-3 ਦਿਨ ਤੋਂ ਲਗਾਤਾਰ ਤੋਂ ਗਲਤੀ ਕਰਨ ਤੋਂ ਬਾਅਦ ਗਲਤੀ ਤੇ ਗਲਤੀ, ਗਲਤੀ ਤੇ ਗਲਤੀ, ਬਾਰ-ਬਾਰ ਇਹ ਭਿੰਡਰਾਂ ਵਾਲੇ ਸੰਤਾਂ ਨੂੰ ਅੱਤਵਾਦੀ ਦੱਸ ਰਿਹਾ ਆ, ਜਿਹੜੇ ਕਿ ਸੋਸ਼ਲ ਮੀਡੀਆ ਦੇ ਉੱਪਰ ਵੀ ਗੱਲ ਚਰਚਾ ਛਿੜੀ ਹੋਈ ਹੈ ਕਿ ਪੂਰੀ ਇੰਡੀਆ ਦੇ ਵਿੱਚ ਸੰਤਾਂ ਦੇ ਉੱਪਰ ਕੋਈ ਇੱਕ ਵੀ ਪਰਚਾ ਜਿਹੜਾ ਉਹ ਦਰਜ ਨਹੀਂ ਹੈਗਾ। ਤੇ ਉਹ ਸਾਡੇ 20ਵੀਂ ਸਦੀ ਦੇ ਮਹਾਨ ਯੋਧੇ ਨੇ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਸੰਤ ਜਰਨੈਲ ਸਿੰਘ ਹੋਣਾਂ ਦੀ ਯਾਦਗਾਰ ਬਣੀ ਹੋਈ ਹੈ ਤੇ ਸੰਤ ਜਰਨੈਲ ਸਿੰਘ ਜਿਹੜੇ ਨੇ ਸਿੱਖਾਂ ਦੇ ਦਿਲ ਦੇ ਵਿੱਚ ਵਸਦੇ ਨੇ। ਤੇ ਅਸੀਂ ਕਿਸੇ ਵੀ ਕੀਮਤ ਦੇ ਉੱਪਰ ਸੰਤਾਂ ਦੇ ਖਿਲਾਫ ਬੋਲੀ ਗਈ ਇਹੋ ਜਿਹੀ ਸ਼ਬਦਾਵਲੀ ਕਿਸੇ ਕੀਮਤ ਤੇ ਵੀ ਬਰਦਾਸ਼ਤ ਨਹੀਂ ਕਰਾਂਗੇ। ਤੇ ਅਸੀਂ Himachal ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ, ਇਸ ਮਸਲੇ ਦਾ ਹੱਲ ਚਾਹੁੰਦੇ ਆ ਤੇ ਇਹਨੂੰ ਨੱਥ ਪਾਓ। ਇਹ ਪੰਥ ਕੋਲੋਂ, ਪੰਜਾਬ ਕੋਲੋਂ ਮਾਫੀ ਮੰਗੇ ਤੇ ਸੰਤਾਂ ਦੇ ਲੋਸ ਜਿਸ ਤਰੀਕੇ ਨਾਲ ਝੰਡੇ ਨੂੰ ਰੋਲਿਆ ਇਹਨੇ ਜ਼ਮੀਨ ਦੇ ਵਿੱਚ ਪੈਰ, ਕਿ ਜੇ ਤੁਹਾਡੇ ਪੱਟਾਂ ਦੇ ਵਿੱਚ ਦਮ ਹੈਗਾ ਆ ਤੇ ਫਿਰ ਸੰਤਾਂ ਦੇ ਝੰਡੇ ਤੇ ਸੰਤਾਂ ਦੇ ਸਟਿੱਕਰ ਲਾ ਕੇ ਗੱਡੀ ਪੰਜਾਬ ਦੀ ਹੱਦ ਤੋਂ ਬਾਹਰ ਕੱਢੋ। ਜੇ ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਦੀਆਂ ਤੇ ਫਿਰ ਗੱਡੀ ਦੇ ਉੱਪਰ ਸੰਤਾਂ ਦਾ ਸਟਿੱਕਰ ਨਾ ਲਾਓ, ਝੰਡੇ ਨਾ ਲਾਓ, ਕਿਉਂਕਿ ਇਹ ਉਹ ਜਰਨੈਲ ਆ ਜਿਹਨੇ ਆਪਾ ਵਾਰਿਆ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਹੁਕਮਾਂ ਤੇ ਚੱਲੇ ਨੇ ਪੰਥ ਲਈ, ਕੌਮ ਲਈ। ਸਾਡੀਆਂ ਤੁਹਾਡੀਆਂ ਸਿਰਾਂ ਤੇ ਅੱਜ ਦਸਤਾਰਾਂ ਨੇ ਤੇ ਉਹ ਸੰਤ ਜਰਨੈਲ ਸਿੰਘ ਹੋਣਾਂ ਤੇ ਕਰਕੇ ਹੀ ਸੋਭਦੀਆਂ ਨੇ। ਜਿਸ ਤਰੀਕੇ ਨਾਲ ਇੱਥੇ ਦੀ ਹਕੂਮਤ ਦਰਬਾਰ ਸਾਹਿਬ ਨੂੰ ਢਹਿ ਢੇਰੀ ਕਰ ਰਹੀ ਸੀ, ਪੰਜਾਬ ਦੀ ਨੌਜਵਾਨੀ ਨੂੰ ਕੁਚਲ ਰਹੀ ਸੀ, ਉਹਨੂੰ ਠੱਲ ਪਾਉਣ ਵਾਲਾ ਜਰਨੈਲ ਸੀ ਤੇ ਸੰਤ ਜਰਨੈਲ ਸਿੰਘ ਸੀ। ਸੋ ਇਹ ਸੁਨੇਹਾ ਪੰਜਾਬ ਦੀ ਨੌਜਵਾਨੀ ਨੂੰ ਅਸੀਂ ਦੇਣਾ ਚਾਹੁੰਦੇ ਹਾਂ sikh ਯੂਥ ਆਫ ਪੰਜਾਬ ਵੱਲੋਂ ਕਿ ਭਾਈ ਜੇ ਤੁਹਾਡੀਆਂ ਲੱਤਾਂ ਭਾਰ ਝੱਲਦੀਆਂ ਨੇ ਫੇਰ ਹੀ ਸੰਤਾਂ ਦੇ ਸਟਿੱਕਰ ਲਾ ਕੇ ਜਾਓ, ਤੇ ਜੇ ਕੋਈ ਲਾਵੇ ਤੇ ਉਹਦਾ ਜਵਾਬ ਦਿਓ ਕਿ ਜਿਵੇਂ ਤੁਹਾਡੇ ਬਾਪ ਦੀ ਪੱਗ ਨੂੰ ਕੋਈ ਹੱਥ ਪਾ ਲੇ, ਉੱਥੇ ਜੋ ਕਰਦੇ ਹੋ ਉੱਥੇ ਤੁਹਾਡਾ ਇਹ ਕਰਨਾ ਬਣਦਾ। ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ,
ਆ ਬਸ।
ਉਹਨਾਂ ਦੇ ਮੂੰਹ ਕਲੋਜ਼ ਕਰਕੇ ਲਾਓ ਜਿਹਨਾਂ ਦੇ ਸਟਿੱਕਰਾਂ ਦੇ ਉੱਪਰ। ਬਾਕੀ ਕੰਡਕਟਰ ਵੀ ਇਹਨਾਂ ਨੂੰ ਬੇਨਤੀ ਹੈ ਕਿ ਤੁਹਾਡੇ ਨਾਲ ਸਿੱਧਾ ਸਾਡੀ ਕਿਸੇ ਨਾਲ ਕੋਈ ਸਮੱਸਿਆ ਨਹੀਂ ਹੈਗੀ।
ਆਜੋ ਆਜੋ ਭਾਜੀ, ਆਜੋ ਸਾਰੇ। ਉਹਦੇ ਤੇ ਵੀ ਲਾਓ। ਆ ਚੰਗੀ ਤਰ੍ਹਾਂ ਲਾਇਆ ਕਰੋ, ਸਾਈਡਾਂ ਚੰਗੀ ਤਰ੍ਹਾਂ ਲਾਇਆ ਕਰੋ, ਸਾਈਡਾਂ ਦੱਬੋ। ਸਟਿੱਕਰ ਫੜਾਓ।
ਆਲਾ ਜਿੰਨੀਆਂ ਮਰਜ਼ੀ ਲੈ ਦੇ ਭਾਈ, ਹੈਗੇ ਆਪਾਂ ਵੀ ਸਿੱਖਾਂ ਐਵੇਂ।
ਇਹ ਤਾਂ ਲਾਉਣੀ ਆ।
ਖਿੱਚਿਓ ਕੀ।
ਉਹ ਸ਼ੀਸ਼ੇ ਦੇ ਨਾਲ ਥੱਲੇ ਕਰਕੇ, ਚਲੋ ਥੱਲੇ ਕਰਕੇ ਲਾ ਦੋ, ਉਹ ਸ਼ੀਸ਼ਾ ਨਹੀਂ ਦਿਖਦਾ। ਥੋੜੀ ਜਿਹੀ ਥੱਲੇ ਕਰ ਦੋ, ਥੱਲੇ ਕਰ ਦੋ। ਇੱਥੇ ਇੱਥੇ ਲਾਓ, ਇੱਥੇ ਇੱਥੇ ਨੀਵੀਂ ਕਰਕੇ ਲਾਓ, ਨੀਵੀਂ ਕਰਕੇ।
ਇੱਥੇ ਲਾ ਭਾਜੀ। ਉਹ ਵੀ ਸਹੀ ਆ ਆਪਣੀ ਥਾਂ ਤੇ, ਤੇਰੀ ਗੱਲ ਮੰਨ ਲਈ, ਮੰਨ ਲਈ ਭਰਾ, ਮੰਨ ਲਈ, ਹਟੀ ਜਰਾ।
ਬਿਲਕੁਲ ਗਲਤ ਨਹੀਂ ਲਾਉਣੀ ਕਿਸੇ ਨੇ।
ਜਿਹੜਾ ਬੋਰਡ ਲੱਗਿਆ ਉਹ ਨਾ ਲਾਓ।
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ
ਜਿੰਦਾਬਾਦ, ਜਿੰਦਾਬਾਦ। ਖਾਲਿਸਤਾਨ
ਜਿੰਦਾਬਾਦ।
ਬੋਲੇ ਸੋ ਨਿਹਾਲ।
ਆਜੋ ਜੀ, ਹੋਰ ਹੋਰ ਆਜੋ। ਆ ਵੀ Himachal ਵਾਲੀ ਲੱਗਦੀ, ਆ ਵੀ Himachal ਵਾਲੀ ਆ।
ਲਾਓ ਇਹਨੂੰ ਵੀ ਐਚਪੀ ਆ।
ਉਹ ਰੀਲ ਦੀ ਬਣਾਓ, ਰੀਲ ਦੀ ਬਣਾਓ।
ਬਣਾ ਨਾ ਉਹਦਾ ਇਤਨਾ ਵੀਡੀਓ ਬਣਾ ਲੈ, ਥੋੜਾ ਆਪੇ ਬਣਾ
ਨਹੀਂ, ਮੈਨੂੰ ਆਉਂਦੀ ਨਹੀਂ।
ਇਹਨੂੰ ਲਾਤੇ ਆ।
ਲੈਣੀ ਮੈਂ।
ਆਓ ਜਾਓ।
ਦਿਓ ਪੋਸਟ।
ਥੱਲੇ ਥੱਲੇ ਲਾਓ ਜੀ, ਸਾਈਡਾਂ ਚੰਗੀ ਤਰ੍ਹਾਂ ਕਰ ਦੋ, ਲੱਗ
ਐ ਲਿਖਦਾ ਨਹੀਂ ਜਾਂਦਾ ਜੀ।
ਚੜੋ ਲੱਗੇ,
ਜਿਹੜਾ ਉਹਨਾਂ ਦਾ ਬੋਰਡ ਵਾ ਨਾ, ਉੱਤੇ ਨਾ ਲਾਓ।
ਪਤਾ ਕੀ
ਆ ਬੋਰਡ ਤੇ ਸਿੰਘ ਸਾਹਿਬ
ਉਹ ਇਸ ਬੰਦੇ ਨਾਲ, ਜਿਸ ਬੰਦੇ ਦੀਆਂ ਕਰਤੂਤਾਂ ਕਰਕੇ ਇਹ ਸਾਰੀ ਸਮੱਸਿਆ ਕ੍ਰੀਏਟ ਹੋਈ ਆ।
ਮੈਂ ਕਿਹਾ ਆ ਬੋਰਡ ਉਹਨਾਂ ਦਾ ਲੁਕਿਆ, ਥੱਲੇ ਕਰੋ ਇਹ।
ਆਪੀ
ਪਤਾ ਗੱਲ ਇਹ ਲਾ ਦੂਗੇ ਉਹ।
ਨਹੀਂ ਲਾਉਂਗੇ।
ਹੋਰ ਬਹੁਤ ਲਾਤੀਆਂ ਨੇ।
ਹੌਲੀ ਚਲਾ।
ਇੱਕ ਸਾਰੇ ਕਰੋ ਤੇ ਫੋਟੋ ਖਿੱਚੀ।
ਨਹੀਂ, ਕੋਈ ਨਹੀਂ, ਜ਼ਿਆਦਾ ਨਹੀਂ।
ਓ ਇੱਧਰ ਆ ਓਏ।
ਉੱਤੇ ਉੱਤੇ ਆਓ, ਇੱਥੇ ਆਓ ਸਾਰੇ ਜਣੇ, ਇੱਧਰ ਆਓ ਬਈ।
ਮੁੜ ਕੇ ਤੈਨੂੰ ਪਤਾ ਲੱਗਿਆ, ਤੈਨੂੰ ਮੈਂ ਦੱਸ ਦਿੰਦਾ।
ਉਹ ਇੱਧਰ ਆਓ ਸਾਰੇ ਜਣੇ ਬਈ।
ਵੀ ਮਤਲਬ ਮੰਗ ਕੇ ਗਏ।
ਆ ਦੋ ਭਾਜੀ।
ਬੱਲੇ ਸਰਦਾਰ।
ਉਹਦੀ ਕੱਢੋ। ਤੇ ਇੱਧਰ ਆ ਜਾਓ ਸਾਰੇ ਜਣੇ ਇੱਧਰ।
ਆ ਜਾਓ ਕੇਵੀ ਪਾ ਮਨਜੋਤ ਜਸਰਾਜ
ਸੁਖਜਿੰਦਰ, ਤੁਸੀਂ ਵੀ ਆਓ।
ਕੋਈ ਨੀ, ਕੋਈ ਨੀ, ਕੋਈ ਨੀ। ਨਰਾਇਣ ਭਾਜੀ।
ਆ ਜਾਓ ਸਾਰੇ, ਇੱਧਰ ਆ ਜਾਓ।
ਜਸਰਾਜ। ਭਾਜੀ ਆ ਜਾ। ਨਰਾਇਣ ਵੀ ਆ ਜਾ, ਆ ਜਾ, ਆ ਜਾ।
ਇੱਧਰ ਆ ਕੇ ਵੀ ਆ ਜਾ ਇੱਧਰ। ਇਹ ਬਈ ਆਓ, ਇੱਧਰ ਆਓ ਬਾਬਾ ਜੀ, ਜਥੇਦਾਰ ਜੀ, ਇੱਧਰ ਆਓ।
ਕਾਕੇ।
ਆਓ ਇੱਥੇ ਆ, ਗੱਬੇ ਗੱਬੇ।
ਫੋਟੋ ਆਓ ਫੋਟੋ।
ਬਾਬਾ ਜੀ।
ਓਕੇ, ਚਲੋ ਚਲੋ,
Himachal ਵਾਲੀਆਂ ਬੱਸਾਂ
ਆ ਜਾਓ। ਇਹ ਸੂਦ ਦੇ ਗੱਲ ਜੀ ਆ ਗਿਆ, ਪਟਾ ਪਾਓ ਜਿਹੜੇ ਕਰਤੂਤਾ ਕਰੇ ਸਾਰੀ ਗਰਮੀਆਂ ਵਾਪਰਨੀਆਂ ਆ। ਫੜਿਓ ਫੋਨ, ਆ ਜਾਓ।
ਉਹ ਬਹਿ ਜਾ, ਬਹਿ ਜਾ, ਜਲਦੀ ਆ ਜਾਓ।
ਵਾਹਿਗੁਰੂ।